ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to new vlog. ਤੇ ਅੱਜ ਅਸੀਂ ਜਾ ਰਹੇ ਹਾਂ ਮਾਰਕੀਟ ਮੌੜ ਮੰਡੀ ਤੇ ਥੋੜੀ ਸ਼ਾਪਿੰਗ ਸਾਡੀ ਕੱਲ ਰਹਿ ਗਈ ਸੀ, ਅੱਜ ਅਸੀਂ ਉਹ ਕਰਨ ਤੇ ਸੋਨੂੰ ਵੀ ਦਿਖਾਵਾਂਗੇ। ਤੇ ਇੱਧਰ ਅਸੀਂ ਦੋਨੇ ਜਾਂਦੇ ਹਾਂ। ਲੱਕੀ, ਕੀ ਬੋਲਣਾ ਚਾਹੋਗੇ?
ਕੁਛ ਨਹੀਂ, ਬਾਜ਼ਾਰ ਦੇ ਨਾਂ ਤੇ ਤਾਂ ਦਿਲ 'ਚ ਹੌਲ ਪੈਣ ਲੱਗਿਆ ਜਦੋਂ ਤੁਸੀਂ ਕਹਿ ਰਹੇ ਹੋ।
ਹਾਂ, ਜਿਵੇਂ ਮੈਨੂੰ ਕੱਲ ਕਹਿੰਦੇ ਤੈਨੂੰ ਲਿਜਾਣ 'ਚ ਕੋਈ ਫਾਇਦਾ ਨਹੀਂ ਹੁੰਦਾ ਤੇ ਜੇ ਤੂੰ ਦੁਕਾਨ ਤੇ ਜਾਣਾ ਹੁੰਦਾ ਤਾਂ ਅੱਖਾਂ ਬੰਦ ਕਰ ਲਿਆ ਕਰ। ਮੈਨੂੰ ਐਂ ਕਹਿ ਕੇ ਸੁਣਾਇਆ ਜਾਂਦਾ ਵੀ ਅੱਖਾਂ ਬੰਦ ਕਰ ਲਿਆ ਕਰ ਜੇ ਤੂੰ ਜਾਣਾ ਹੁੰਦਾ। ਮੈਂ ਹੁਣ ਅੱਖਾਂ ਬੰਦ ਕਰਕੇ ਜਾਇਆ ਕਰਾਂ।
ਹੋਰ ਹੁਣ ਜਿਹੜੀ ਚੀਜ਼ ਦੇਖ ਲੈਂਦੀ ਅੱਖੋਂ, ਆ ਵੀ ਲੈਣਾ, ਆ ਵੀ ਲੈਣਾ, ਆ ਵੀ ਲੈਣਾ। ਬਾਜ਼ਾਰ।
ਕੱਲ ਮੈਂ ਬਸ ਦੋ ਤਿੰਨ ਡਰੈਸਾਂ ਲੈਤੀਆਂ, ਬਸ ਉਸੇ ਤੇ ਮੈਨੂੰ ਬਹੁਤ ਕੁਝ ਸੁਣਨਾ ਪੈ ਗਿਆ ਇਹਨਾਂ ਤੋਂ। ਕਹਿੰਦੇ ਬਸ ਤੂੰ ਅੱਖਾਂ ਬੰਦ ਕਰਕੇ ਬਹਿ ਜਾ ਕਰ।
ਹੂੰ।
ਤੇ ਮੈਨੂੰ ਅੱਜ ਪਤਾ ਕੀ ਕੀਤਾ ਇਹਨਾਂ ਨੇ? ਰੋਜ਼ ਵੇਖਿਆ ਸੀਗਾ, ਰੋਜ਼ ਹੀ ਹੁੰਦਾ ਨਾ ਉਹ। ਕਿੱਥੇ ਆ ਉਹ? ਕਿੱਧਰ ਨੂੰ ਗਿਆ?
ਕੀ ਆ, ਇੱਥੇ ਖੜਾ ਹੋਊਗਾ, ਹੋ ਖੜਾ।
ਕਿੱਥੇ ਆ? ਨਹੀਂ ਦੇਖਿਆ, ਇਹ ਜ਼ਿਆਦਾਤਰ ਇਹ ਜੰਗਲਾਂ 'ਚ ਦੇਖਣ ਨੂੰ ਮਿਲਦੇ ਹੁੰਦੇ ਆ।
ਜੰਗਲਾਂ 'ਚ ਆਪਣੇ ਬਥੇਰੇ।
ਆਪਣੇ ਫਿਰਦੇ ਆ।
ਦਿਖਾਉਣਾ, ਇੱਕ ਮਿੰਟ। ਇਹ ਉਹ ਜਾਂਦਾ।
ਕਿੱਥੇ ਆ? ਮੈਨੂੰ ਤਾਂ ਹਜੇ ਨਹੀਂ ਦਿਸਿਆ।
ਉਹ ਦਿਖ ਜਾਂਦਾ, ਇੱਕ ਮਿੰਟ ਜ਼ੂਮ ਕਰਕੇ ਦਿਖਾਉਣਾ।
ਹਾਂਜੀ, ਉਹ ਸੀਗਾ ਨਰਮੇ ਦੇ ਵਿੱਚ।
ਉਹ ਖੜਾ। ਇਹ ਰੋਜ਼ ਦਾ ਬੱਚਾ ਇਹ।
ਅੱਛਾ, ਤਾਂ ਕਰਕੇ ਛੋਟਾ ਗਾ।
ਹੂੰ।
ਤਾਂ ਕਰਕੇ ਛੋਟਾ ਗਾ।
ਹੂੰ, ਉਹ ਜਾਂਦਾ ਭੱਜਿਆ।
ਇਹਦਾ ਤਾਂ ਕੋਈ ਖਤਰਾ ਤਾਂ ਹੁੰਦਾ ਨਹੀਂ?
ਖਤਰਾ ਤੇ ਡਰਦਾ ਹੁੰਦਾ, ਹੋ ਜਾਂਦਾ। ਉਹ ਜਾਂਦਾ ਭੱਜਿਆ। ਰੋਜ਼ ਬਥੇਰੇ ਆਪਣੇ ਖੇਤਾਂ ਵਿੱਚ। ਸੈਲਫੀ ਸਟਿੱਕ ਜੀ ਪਾ।
ਕਿਵੇਂ? ਇੱਥੇ ਅਸੀਂ ਆਏ ਸੀਗੇ ਸੁਵਿਧਾ ਕੇਂਦਰ ਦੇ ਵਿੱਚ, ਥੋੜ੍ਹਾ ਜਿਹਾ ਸਾਨੂੰ ਕੰਮ ਸੀਗਾ। ਮੈਂ ਆਪਦਾ ਆਧਾਰ ਕਾਰਡ ਨਵਾਂ ਅਪਡੇਟ ਕਰਾਉਣਾ ਸੀਗਾ ਤੇ ਇਹਨਾਂ ਨੇ ਸਾਨੂੰ ਬਸ 10 ਮਿੰਟ ਹੀ ਲਾਏ ਨਾ, ਬਹੁਤ ਫਾਸਟ ਕੰਮ ਸੀਗਾ, ਵਧੀਆ। ਇੱਧਰ ਇਹ ਹੈਗੀ ਆ ਜੀ ਮੇਨ ਰੋਡ ਦਾ ਪੁਲ, ਬਹੁਤ ਹੀ ਸੋਹਣਾ ਵਿਊ ਆਉਂਦਾ ਸੀਗਾ ਇਹਦਾ ਤੇ ਅਸੀਂ ਇਹ ਵੀ ਐਡ ਕੀਤਾ ਸੀ ਵਿੱਚ। ਤੇ ਬੱਦਲ ਦੇਖੋ ਕਿੰਨੇ ਸੋਹਣੇ ਬਣੇ ਹੋਏ ਆ, ਬਹੁਤ ਹੀ ਜ਼ਿਆਦਾ ਸੋਹਣੇ ਬੱਦਲ ਬਣੇ ਹੋਏ ਆ। ਇਹ ਸਾਡੇ ਪਿੰਡ ਦੀ ਸੱਥ ਆ ਤੇ ਇਹ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੋਈ ਆ ਤੇ ਇਹ ਸਾਰੇ ਪਿੰਡ ਦੇ ਸੈਂਟਰ ਦੇ ਵਿੱਚ ਹੁੰਦੀ ਆ ਇਹ ਸੱਥ ਤੇ ਤੁਸੀਂ ਦੇਖਦੇ ਹੋ। ਤੇ ਇੱਥੇ ਜਿਹੜੇ ਮਤਲਬ ਕਿ ਬਜ਼ੁਰਗ ਹੁੰਦੇ ਆ, ਉਹ ਇੱਥੇ ਨਾਲ ਤਾਂ ਵਧੀਆ ਵਧੀਆ ਟਾਈਮ ਪਾਸ ਕਰ ਲੈਂਦੇ ਆ ਨਾਲੇ ਤਾਂ। ਅਸੀਂ ਅੱਜ ਮਾਰਕੀਟ ਗਏ ਸੀਗੇ ਤੇ ਮਾਰਕੀਟ 'ਚੋਂ ਅਸੀਂ ਤੁਹਾਨੂੰ ਵੀ ਦਿਖਾਉਣੇ ਅਸੀਂ ਕੀ ਲੈ ਕੇ ਆਏ।
ਅੱਜ ਹੀ ਅਸੀਂ ਮਾਰਕੀਟ 'ਚੋਂ ਲੈ ਕੇ ਆਏ ਆ ਆਹ ਵਾਲਾ ਟਰਾਈਪੋਡ, ਕਿਉਂਕਿ ਸਾਨੂੰ ਨਾ ਵੀਡੀਓ ਬਣਾਉਣ 'ਚ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਸੀ ਤੇ ਮਿਹਨਤ ਵੀ ਵੀਡੀਓ ਤੇ ਬਹੁਤ ਜ਼ਿਆਦਾ ਲੱਗਦੀ ਆ, ਕਿਉਂਕਿ ਕਦੇ ਕੈਮਰਾ ਕਿੱਧਰ ਨੂੰ ਫੜਨਾ ਪੈਂਦਾ, ਕਿਤੇ ਕਿਵੇਂ, ਤੇ ਇਸ ਲਈ ਪਲੀਜ਼ ਸਾਡੀਆਂ ਵੀਡੀਓ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਜੋ ਵੀ ਸਾਡੇ ਚੈਨਲ ਨਾਲ ਨਵੇਂ ਜੁੜ ਰਹੇ ਆ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਜ ਮੌਸਮ ਬਹੁਤ ਘੈਂਟ ਆ, ਕਿਉਂਕਿ ਬੱਦਲ ਹੋਏ ਪਏ ਅੱਜ ਤੇ ਬਾਰਿਸ਼ ਆਉਣ ਦੇ ਫੁੱਲ ਚਾਂਸ ਨੇ। ਤੇ ਇੱਧਰ ਕੱਲ ਅਸੀਂ ਲੈ ਕੇ ਆਏ ਸੀ ਆ ਜੂਸਰ ਲੈ ਕੇ ਆਏ ਸੀਗੇ ਆ, ਸਾਡੇ ਨਾਲ ਹੋਇਆ ਹਨਾ। ਤੇ ਮਾਰਨਿੰਗ ਨਾ ਅਸੀਂ ਜੂਸ ਬਣਾਉਣ ਲੱਗੇ ਤੇ ਆਪ ਹੀ ਇਹ ਅਸੀਂ ਜੂਸਰ ਲੈ ਕੇ ਆਏ ਸੀ ਤੇ ਆਪ ਹੀ ਅਸੀਂ ਉਹਦੀ ਨਾ ਨੀਚੋਂ ਸੁੱਚ ਛੱਡਣਾ ਭੁੱਲ ਗਏ ਤੇ ਅਸੀਂ ਅੱਗੇ ਕਦੇ ਖਰਾਬ ਹੋ ਗਿਆ। ਤੇ ਹੁਣ ਲੱਖੀ ਬਣਾ ਰਹੇ ਆ ਜੂਸ। ਤੇ ਮੰਮੀ ਅੱਜ ਸਾਡੇ ਬਿਮਾਰ ਹੋਏ ਪਏ ਨੇ, ਉਹਨਾਂ ਨੂੰ ਥੋੜੀ ਜਿਹੀ ਵੋਮਟਿੰਗ ਦੀ ਪ੍ਰੋਬਲਮ ਆ ਤੇ ਬਾਕੀ ਘਰ ਦੇ ਕੰਮ ਕਰਨੇ। ਇਹ ਸਾਡਾ ਜੂਸਰ ਹੁਣ ਫਾਈਨਲੀ ਠੀਕ ਹੋ ਗਿਆ। ਕੀ ਹੋਇਆ ਸੀ ਸੁਬਹ, ਇਹ ਕਿਉਂ ਨਹੀਂ ਸੀ ਜੂਸ ਕੱਢਦਾ ਹੈਗਾ?
ਰੀਸੈਟ ਕਰਨਾ ਪਊ।
ਰੀਸੈਟ ਮਤਲਬ ਜਿਵੇਂ ਫੋਨ ਨੂੰ ਕਰਦੇ ਹੁੰਨੇ ਆ ਕਿ ਨੀਚੇ ਦੇ ਸੁੱਚ ਸੀਗੀ?
ਨੀਚੇ ਸੁੱਚ ਸੀ ਆਹ।
ਅੱਛਾ ਜੀ, ਅੱਛਾ, ਇਹ ਬੰਦ ਹੋ ਜਾਂਦੀ ਆ। ਫਿਰ ਤੈਨੂੰ ਧਿਆਨ ਨਾਲ ਦੇਖਣਾ ਪੈਂਦਾ ਹਨਾ ਵੀ ਆਨ ਆ ਕਿ ਆਫ ਆ। ਹੁਣ ਤਾਂ ਵਧੀਆ ਚੱਲੀ ਜਾਂਦਾ ਇਹ।
ਹਾਂਜੀ ਬਲੌਗਰ ਸਾਹਿਬ।
ਇੱਧਰ ਮੰਮੀ ਪਏ ਆ, ਇੰਨੇ ਬਿਮਾਰ ਹੋਏ ਪਏ ਆ ਤੇ ਮੰਮੀ ਨੂੰ ਉਲਟੀਆਂ ਲੱਗ ਗਈਆਂ। ਮੰਮੀ, ਕਿਵੇਂ ਲੱਗ ਗਈਆਂ ਉਲਟੀਆਂ? ਕੀ ਖਾ ਲਿਆ ਸੀ ਤੁਸੀਂ ਅੱਜ? ਹੈਂ, ਕੁਛ ਨਹੀਂ ਖਾਦਾ, ਵੈਸੇ ਹੀ ਹੋ ਗਿਆ। ਆ ਫੇਰ ਆ ਗਏ ਕਬੂਤਰ, ਦੇਖਿਓ ਉੜਦੇ। ਇੱਧਰ ਆ ਵਿਚਾਰੇ ਉੱਪਰ ਬੈਠੇ ਆਪਦਾ ਦਾਣਾ ਪਾਣੀ ਚੁੱਕ ਕੇ। ਰੈਮੀ ਨੂੰ ਅੱਜ ਅਸੀਂ ਇੱਧਰ ਬੰਨ ਲਿਆ, ਕਿਉਂਕਿ ਜਦੋਂ ਅਸੀਂ ਰੀਲ ਬਣਾਉਣੀ ਆ ਜਾਂ ਕੋਈ ਵਲੌਗ ਬਣਾਉਣਾ, ਇੰਨਾ ਜ਼ਿਆਦਾ ਭੌਂਕਦੀ ਆ ਨਾ ਤੇ ਸਾਨੂੰ ਡਿਸਟਰਬ ਬਹੁਤ ਕਰਦੀ ਆ। ਅੱਜ ਇਹ ਇੱਥੇ ਖੜੀ ਆ। ਰੈਮੀ, ਅੱਜ ਤੈਨੂੰ ਇੱਧਰ ਬੰਨਤਾ, ਕਿਹਨੇ ਬੰਨਿਆ ਹੈਗਾ? ਕਿਹਨੇ ਬੰਨਿਆ? ਅੱਜ ਤੈਨੂੰ ਸੜਕ ਨਹੀਂ ਦਿਖਾਈ ਦਿੰਦੀ ਹਨਾ। ਤੇ ਇੱਧਰ ਸਾਡੀ ਆ ਸਕੂਟਰੀ ਸਾਰੀ ਖੋਲ ਕੇ ਰੱਖੀ ਪਈ ਹੈ, ਇਹਨੂੰ ਕੋਈ ਚਾਰਜ ਤਾਂ ਲਾਉਂਦਾ ਨਹੀਂ ਹੈਗਾ ਤੇ ਇਹ ਵਿਚਾਰੀ ਚਾਰਜ ਕਰਕੇ ਇਹਦੀ ਬੈਟਰੀ ਹੈ ਜਿਹੜੀ ਕਿ ਉਹ ਸੌਂ ਜਾਂਦੀ ਆ, ਕਿਉਂਕਿ ਇਹ ਅਸੀਂ ਵਰਤਦੇ ਇਹਨੂੰ ਬਹੁਤ ਹੀ ਜ਼ਿਆਦਾ ਘੱਟ ਆ। ਕੀ ਕਹਿਣਾ, ਕਦੇ ਹਨਾ 10 ਦਿਨਾਂ ਤੋਂ ਇੱਕ ਵਾਰੀ 5-10 ਮਿੰਟ ਇਹਨੂੰ ਲੈ ਜਾਈਏ, ਤੇ ਇਸ ਲਈ ਇਹ ਐਈਂ ਖੜੀ ਰਹਿੰਦੀ ਆ। ਅੱਜ ਅਸੀਂ ਥੋੜੀਆਂ ਜਿਹੀਆਂ ਸਬਜ਼ੀਆਂ ਵਾਸਤੇ ਹੋਰ ਕਿਆਰੀਆਂ ਬਣਾਤੀਆਂ ਤੇ ਇਹਦੇ ਵਿੱਚ ਵੀ ਸਬਜ਼ੀ ਲਾਉਣੀ ਆ ਤੇ ਥੋੜੀਆਂ ਜਿਹੀਆਂ ਅੰਦਰ ਬਣਾ ਲਈਆਂ, ਕਿਉਂਕਿ ਘਰ ਦੀ ਸਬਜ਼ੀ ਵਰਗੀ ਰੀਸ ਨਹੀਂ ਹੈਗੀ ਕਿਤੇ ਵੀ। ਇੱਧਰ ਵੀ ਅਸੀਂ ਅੱਜ ਕਿਆਰੀਆਂ ਬਣਾ ਲਈਆਂ।
ਇੱਧਰ ਸੜਕ।
ਹੁੰਦੀ ਆ, ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਆ ਆਹ ਛਿਲਕਾ, ਜਿਹੜਾ ਜੂਸਰ ਤੋਂ ਮਤਲਬ ਜਦੋਂ ਜੂਸ ਬਣਾ ਕੇ ਜਿਹੜਾ ਬਚ ਗਿਆ ਛਿਲਕਾ, ਜੇ ਤੁਹਾਡੇ ਘਰਾਂ ਦੇ ਵਿੱਚ ਕਿਆਰੀਆਂ ਲਾਈਆਂ ਹੋਈਆਂ ਸਬਜ਼ੀ ਨੂੰ, ਹਮੇਸ਼ਾ ਉਹਦੇ ਵਿੱਚ ਸਿੱਟਿਆ ਕਰੋ। ਇਹਦੇ ਨਾਲ ਨਾ ਜਿਵੇਂ ਆਪਾਂ ਨੂੰ ਪ੍ਰੋਟੀਨ ਮਿਲਦਾ, ਸਬਜ਼ੀਆਂ ਨੂੰ ਵੀ ਉਸ ਤਰ੍ਹਾਂ ਜਿਹੜੀਆਂ ਗਲੀਆਂ ਸੜੀਆਂ ਫਰੂਟ ਆ ਉਹਨਾਂ ਦੇ ਪ੍ਰੋਟੀਨ ਮਿਲਦੇ ਆ ਉਹਨਾਂ ਨੂੰ। That's why ਇਹ ਮੈਨੂੰ ਮੇਰਾ ਦੋਸਤ ਹੈ ਇੱਕ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ, ਉਹਨੇ ਮੈਨੂੰ ਇਹ ਰਾਏ ਦਿੱਤੀ ਸੀ, ਕਹਿੰਦਾ ਹਮੇਸ਼ਾ ਜਿਹੜਾ ਫਰੂਟ ਦਾ ਵੇਸਟੇਜ ਆ ਉਹ ਜਾਂ ਤਾਂ ਕਿਸੇ ਭਾਂਡੇ 'ਚ ਪਾ ਕੇ ਰੱਖ ਲਓ ਜਿਵੇਂ ਆਹ ਰੱਖਿਆ ਹੋਇਆ, ਤੇ ਨਹੀਂ ਕਹਿੰਦੇ ਕਿਆਰੀਆਂ 'ਚ ਪਾ ਕੇ ਰੱਖਿਆ ਕਰੋ, ਜਿਹਦੇ ਨਾਲ ਕਿ ਮਤਲਬ ਵਧੀਆ ਹੁੰਦਾ, ਮਤਲਬ ਜਿਹੜਾ ਇਹ ਮਤਲਬ ਸਿੱਟੋ ਨਾ ਰੂੜੀ ਤੇ ਇਹਨੂੰ,
ਵੀ ਇਹਨਾਂ ਨੂੰ ਇੱਕ ਵਧੀਆ ਖਾਦ ਮਿਲ ਜਾਂਦੀ ਆ।
ਵਧੀਆ ਖਾਦ ਮਿਲਦੀ ਹੈ। ਯੈਸ, ਇੱਕ ਐਜ ਏ ਫਾਰਮਰ ਤੁਹਾਨੂੰ ਦੱਸ ਰਹੇ ਹਾਂ ਆਪਾਂ।
ਬਣਾ ਲਿਆ ਜੂਸ?
ਪੀਲਾ ਹਾਂ।
ਮੰਮੀ, ਕਿੱਦਾਂ ਦਾ ਬਣਿਆ ਟੇਸਟ? ਸਾਡਾ ਬਲੌਗ ਵਧੀਆ ਲੱਗਿਆ ਹੋਵੇ, ਪਲੀਜ਼ ਇਹਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ। ਤੇ ਸਾਡੇ ਚੈਨਲ ਨਾਲ ਜੋ ਵੀ ਨਵੇਂ ਜੁੜ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪਲੀਜ਼ ਇਹਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। Thank you.